ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ ਯੂਟਿਊਬ ਫੈਮਿਲੀ? ਉਮੀਦ ਕਰਦੀ ਕਿ ਫਰੈਂਡ ਤੁਸੀਂ ਠੀਕ ਹੋਵੋਗੇ। ਤੇ ਲੋ ਜੀ ਫਰੈਂਡ, ਇੱਥੇ ਮੈਂ ਲੱਗ ਰਹੀ ਸੀ ਕਿ ਝਾੜੂ ਕੱਢਣ, ਝਾੜੂ ਪੋਚਾ ਤੇ ਯਾਨੀ ਕਿ ਹੋਇਆ ਪਿਆ ਸੀਗਾ ਇੱਥੇ, ਬਸ ਦੁਪਹਿਰੇ ਥੋੜਾ ਕੁ ਨਾ ਪੈਰਾਂ 'ਚ ਕਿਰਕਿਰ ਜਿਹੀ ਆਈ ਜਾਂਦੀ ਸੀਗੀ। ਤੇ ਇੱਥੇ ਆ ਦੇਖੋ ਹੈ ਨਾ, ਸ਼ਾਨੂ ਲੈ ਕੇ ਆਇਆ ਸੀਗਾ ਮੇਰੇ ਵਾਸਤੇ ਫਲਾਵਰ। ਮੈਨੂੰ ਇੰਨਾ ਪਿਆਰਾ ਲੱਗਿਆ ਸੱਚੀ। ਨੀਚੇ ਹੈ ਨਾ ਗੋਡੇ ਭਾਰ ਬਹਿ ਕੇ ਇਹਨੇ ਮੈਨੂੰ ਫਲਾਵਰ ਦਿੱਤਾ। ਮੈਨੂੰ ਇੰਨੀ ਹੈਰਾਨਗੀ ਹੋਈ ਸੱਚੀ ਵੀ ਹੈ ਦੇਖੀ ਵੀ ਛੋਟਾ ਜਿਹਾ ਬੇਟਾ ਹੈ ਨਾ ਵੀ ਕਿਵੇਂ ਉਹ ਕੀਤਾ ਇਹਨੇ, ਮੈਨੂੰ ਇੱਕੋ ਲਖਤ ਸਰਪ੍ਰਾਈਜ਼ ਜਿਹਾ ਹੀ ਕਰਤਾ। ਤੇ ਇੰਨਾ ਸੱਚੀ ਪਿਆਰਾ ਲੱਗਿਆ, ਇੰਨਾ ਕਿਊਟ ਲੱਗਿਆ ਮੈਨੂੰ ਇਹ। ਅੱਗੇ ਤਾਂ ਯਾਨੀ ਕਿ ਫਲਾਵਰ ਫਲੂਵਰ ਤੋੜ ਕੇ ਸਬਜ਼ੀ ਸੁਬਜ਼ੀਆਂ ਬਣਾਉਂਦਾ ਰਹਿੰਦਾ, ਖੇਲੀ ਜਾਂਦਾ ਹੁੰਦਾ ਆਪਸਰੀ 'ਚ। ਤੇ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਤੈਨੇ ਕਿੱਥੋਂ ਸਿੱਖਿਆ ਨਾ ਐਵੇਂ ਫਲਾਵਰ ਦੇਣਾ? ਕਹਿੰਦਾ ਮੰਮਾ ਫੋਨ 'ਚੋਂ। ਦੇਖ ਲਾ, ਫੋਨ 'ਚੋਂ ਆਹ ਕੁਛ ਬੱਚੇ ਸਿੱਖਦੇ ਨੇ, ਪਤਾ ਹੀ ਨਹੀਂ ਚੱਲਦਾ ਹੈਗਾ। ਤੇ ਉਹੀ ਫਲਾਵਰ ਉਹਨੇ ਹੁਣ ਜੋਏ ਨੂੰ ਦੇਤੇ ਤੇ ਮੈਂ ਇੰਨਾ ਖੁਸ਼ ਹੋਈ ਸੱਚੀ ਵੀ ਦੇਖ ਲੈ, ਇੰਨਾ ਕਿਊਟ ਜਿਹਾ ਲੱਗਿਆ ਮੈਨੂੰ ਇਹ ਸੀਨ ਜਿਹਾ, ਮੈਨੂੰ ਬਾਹਲਾ ਵਧੀਆ ਲੱਗਿਆ। ਤੇ ਹੁਣ ਵੈਸੇ ਇੱਥੇ ਮੈਂ ਝਾੜੂ ਝੂੜੂ ਲਾ ਦਿੰਦੀ ਆ। ਤੇ ਹੁਣ ਇਹ ਕਰ ਰਿਹਾ ਸੀਗਾ ਆਪਣੇ ਵੀਰੇ ਦਾ ਇੰਤਜ਼ਾਰ, ਰਮਣੀਤ ਦਾ। ਮੈਂ ਵੈਸੇ ਇਹ ਗੇਟ ਤਾਂ ਹੀ ਬਾਹਰ ਖੋਲ੍ਹਿਆ ਸੀਗਾ ਵੀ ਝਾੜੂ ਆਪਾਂ ਲਾ ਰਹੇ ਹਾਂ, ਨਹੀਂ ਅਦਰਵਾਈਜ਼ ਬੰਦ ਹੀ ਰਹਿੰਦਾ। ਤੇ ਆ ਦੇਖੋ ਇੱਥੇ ਲੱਗ ਰਿਹਾ ਸੀਗਾ ਸ਼ਰਾਰਤਾਂ ਕਰਨ। ਤੇ ਇੱਥੇ ਨਾ ਗਰਮੀ ਧੁੱਪ ਇੰਨੀ ਹੋਈ ਪਈ ਸੀਗੀ, ਮੈਂ ਕਿਹਾ ਇੰਨੀ ਧੁੱਪ 'ਚ ਆਉਣਗੇ ਬੱਚੇ ਹੈ ਨਾ। ਰਮਣੀਤ ਸ਼ਾਨੂ ਨੂੰ ਤਾਂ ਚਲੋ ਅਸੀਂ ਮੋਟਰਸਾਈਕਲ 'ਤੇ ਪੰਜ ਮਿੰਟ 'ਚ ਲਿਆਉਂਦੇ ਹਾਂ ਹੈ ਨਾ, ਪਰ ਰਮਣੀਤ ਦਾ ਮੈਨੂੰ ਬਾਹਲਾ ਉਹ ਹੁੰਦਾ ਵੀ ਸਾਈਕਲ 'ਚ ਇੱਕ ਇੰਨਾ ਭਾਰੀ ਬੈਗ ਹੁੰਦਾ ਅਤੇ ਇੱਕ ਧੁੱਪ 'ਚ ਹੈ ਨਾ ਕਿੰਨੀ ਹੈ, ਬਾਹਲਾ ਮੈਨੂੰ ਉਹ ਹੋਈ ਜਾਂਦਾ ਸੀਗਾ, ਵੇਟ ਕਰੀ ਜਾਂਦੀ ਸੀਗੀ ਮੈਂ ਉਹਦਾ। ਅਤੇ ਮੈਂ ਕਿਹਾ ਚਲੋ ਵੀਰਾ ਆ ਜਾਊਗਾ ਜਦੋਂ, ਮੈਂ ਕਿਹਾ ਆਪੇ ਗੇਟ ਚਲੋ ਖੁਲ੍ਹਾ ਲੂਗਾ ਹੈ ਨਾ। ਅਤੇ ਫਿਰ ਉਹ ਉੱਧਰਲੀ ਸਾਈਡ ਦੀ ਆ ਗਿਆ ਸੀਗਾ। ਦੇਖੋ ਇੱਧਰ ਗੇਟ ਬੰਦ ਕਰਿਆ, ਇੱਧਰ ਆ ਗਿਆ ਅਤੇ ਆਉਂਦੇ ਸਾਰ ਆਪਣੇ ਭਰਾ ਨੂੰ ਐ ਚਿੰਬੜ ਗਿਆ ਇਹ, ਜਿਵੇਂ ਕਿ ਪਤਾ ਨਹੀਂ ਕਾਫੀ ਦਿਨਾਂ ਬਾਅਦ ਮਿਲਿਆ। ਵੈਸੇ ਵੀ ਯਾਨੀ ਕਿ ਰੋਜ਼ ਡੇਲੀ ਮਿਲਦਾ ਹੀ ਮਿਲਦਾ ਹੈ ਨਾ, ਕਿਉਂਕਿ ਪਹਿਲਾਂ ਆ ਜਾਂਦਾ ਅਤੇ ਜਿਹੜੇ ਇੱਕ ਡੇਢ ਘੰਟਾ ਹੁੰਦਾ ਫਿਰ ਫਰੀ ਹੁੰਦਾ ਹੈ ਨਾ, ਇਹਦੇ ਨਾਲ ਕੋਈ ਖੇਡਣ ਨੂੰ ਨਹੀਂ ਹੁੰਦਾ, ਕੋਈ ਛੋੜ ਕਰਨ ਨੂੰ ਨਹੀਂ ਹੈ ਨਾ, ਕੋਈ ਲੜਨ ਨੂੰ ਨਹੀਂ ਹੁੰਦਾ ਹੈਗਾ। ਫਿਰ ਇਸ ਕਰਕੇ ਜਦੋਂ ਵੀ ਆਉਂਦਾ ਖੁਸ਼ੀ ਨੂੰ ਐਂ ਹੁੰਦਾ ਵੀ ਵੀਰਾ ਮੇਰੇ ਵਾਸਤੇ ਕੋਈ ਨਾ ਕੋਈ ਟੋਫੀ ਵਗੈਰਾ, ਚੀਜ਼ ਵਗੈਰਾ ਲੈ ਕੇ ਆਊਗਾ। ਇਹ ਰੋਜ਼ ਇਹਨੂੰ ਕਹਿ ਕੇ ਜਾਂਦਾ ਹੁੰਦਾ ਵੀ ਜਦੋਂ ਮੈਂ ਆਊਂਗਾ ਤੇਰੇ ਵਾਸਤੇ ਚੀਜ਼ੀ ਲੈ ਕੇ ਆਊਂਗਾ। ਅਤੇ ਮੈਂ ਚਲੋ ਦੋਨੇ ਭਾਈਆਂ ਦਾ ਮੈਂ ਕਹਿੰਦੀ ਹਾਂ ਪਿਆਰ ਐਵੇਂ ਬਣਿਆ ਰਹੇ, ਪਿਆਰ ਵੀ ਬਣਦਾ ਅਤੇ ਲੜਾਈ ਵੀ ਬਹੁਤ ਜ਼ਿਆਦਾ ਕਰਦੇ ਨੇ। ਇਹ ਸ਼ਾਨੂ ਮੇਰਾ ਛੋਟਾ ਜਿਹੜਾ, ਇਹ ਥੋੜ੍ਹਾ ਕੁ ਚੈਂਟ ਬਹੁਤ ਹੈ ਹੈ ਨਾ। ਇਹ ਯਾਨੀ ਕਿ ਬਹੁਤ ਇਹਦੀਆਂ ਸ਼ਿਕਾਇਤਾਂ ਵੀ ਬਹੁਤ ਲਾਊਗਾ, ਮੰਮਾ ਐਂ ਕਰ ਰਿਹਾ, ਐਂ ਕਰ ਰਿਹਾ। ਅਤੇ ਬਚਪਨ 'ਚ ਤਾਂ ਦੇਖੋ ਬੱਚੇ ਦਾ ਪਿਆਰ ਕਿੰਨਾ ਬਣਿਆ ਹੁੰਦਾ ਹੈ ਨਾ, ਅਤੇ ਜਦੋਂ ਵੱਡੇ ਹੋ ਜਾਂਦੇ ਨੇ ਹੈ ਨਾ, ਇਹੀ ਜਦੋਂ ਪੜ੍ਹ ਲਿਖ ਜਾਂਦੇ ਨੇ, ਵਿਆਹ ਹੋ ਜਾਂਦਾ ਅਤੇ ਫਿਰ ਅੱਡ ਅੱਡ ਹੋ ਜਾਂਦੇ ਨੇ ਨਾ, ਅੱਡ ਅੱਡ ਮਕਾਨ ਹੋ ਜਾਂਦੇ ਨੇ ਹੈ ਨਾ ਬੱਚਿਆਂ ਦੇ। ਕਿੰਨਾ ਇੱਕੋ ਲਖਤ ਸਾਰਾ ਕੁਛ ਉਹ ਹੋ ਜਾਂਦਾ, ਚੇਂਜ ਹੋ ਜਾਂਦਾ ਹੈ ਨਾ। ਇਹੀ ਭਰਾ ਇੱਕ ਦੂਜੇ ਦੇ ਮਹਿਮਾਨ, ਰਿਸ਼ਤੇਦਾਰ, ਸ਼ਰੀਕ ਬਣ ਜਾਂਦੇ ਨੇ ਹੈ ਨਾ। ਅਤੇ ਸੱਚੀ ਸੋਚ ਕੇ ਕਈ ਵਾਰੀ ਐਵੇਂ ਹੁੰਦਾ ਵੀ ਹਾਂ ਜਿਵੇਂ ਹੁਣ ਆਪਣੇ ਮੰਮੀ ਡੈਡੀ ਲਾ ਲਓ, ਆਪਣੇ ਮੰਮੀ ਪਾਪਾ ਹੋਰ ਲਾ ਲਓ, ਹੈ ਨਾ, ਐਵੇਂ ਚਲੋ ਅਲੱਗ ਅਲੱਗ ਹੋ ਗਏ, ਇਹ ਵੀ ਫਿਰ ਐਵੇਂ ਹੋ ਜਾਣਗੇ ਵੱਡੇ ਹੋ ਕੇ। ਕਈ ਵਾਰੀ ਤਾਂ ਮਨ ਬਹੁਤ ਜ਼ਿਆਦਾ ਉਹ ਹੁੰਦਾ, ਸੈਡ ਜਿਹਾ ਹੋ ਜਾਂਦਾ ਵੀ ਹੁਣ ਕਿੰਨਾ ਇਹ ਆਪਸਰੀ 'ਚ ਖੇਲਦੇ ਨੇ, ਲੜਦੇ ਭਿੜਦੇ ਨੇ ਬਾਅਦ 'ਚ। ਚਲੋ ਜੀ, ਇਹ ਤਾਂ ਹੈ ਨਾ ਇੱਕ ਸਭ ਕੁਛ ਐਵੇਂ, ਚਲੋ ਦੁਨੀਆਦਾਰੀ ਹੈ ਨਾ, ਐਵੇਂ ਬਣਿਆ ਹੋਇਆ, ਉਹ ਜਿਵੇਂ ਪਰਮਾਤਮਾ ਨੇ ਚਾਹਿਆ ਉਵੇਂ ਹੁੰਦਾ ਹੁੰਦਾ ਹੈ ਨਾ। ਕਈ ਬਥੇਰੇ ਨੇ ਜਿਹੜੇ ਇਕੱਠੇ ਵੀ ਬਹੁਤ ਰਹਿੰਦੇ ਨੇ, ਹੈ ਨਾ, ਇੱਕ ਘਰ 'ਚ ਹੀ ਰਹਿੰਦੇ ਨੇ। ਅਤੇ ਚਲੋ ਜੀ, ਉਹ ਤਾਂ ਚਲੋ ਆਪਾਂ ਅੱਗੇ ਦੇਖਾਂਗੇ। ਅਤੇ ਇੱਥੇ ਹੁਣ ਨਾ ਹਾਂ ਰਮਣੀਤ, ਸ਼ਾਮ ਦਾ ਟਾਈਮ ਹੈ, ਅਸੀਂ ਰੈਸਟ ਰੂਸਟ ਕਰਕੇ ਸ਼ਾਮ ਦਾ ਟਾਈਮ ਸੀਗਾ ਅਤੇ ਰਮਣੀਤ ਕਹਿੰਦਾ ਸੀਗਾ, ਕਹਿੰਦਾ ਮੰਮਾ ਮੈਨੂੰ ਨਾ ਥੋੜ੍ਹੀ ਜਿਹੀ ਬੋਲ ਕੈਚ ਨਹੀਂ ਐਵੇਂ ਕਰਨੀ ਆਉਂਦੀ, ਕਹਿੰਦਾ ਮੇਰੇ ਥੋੜ੍ਹੀ ਜਿਹੀ ਪ੍ਰੈਕਟਿਸ ਕਰਵਾ ਦਿਓ ਵੀ ਐਵੇਂ ਕਰਕੇ, ਹੈ ਨਾ। ਮੈਂ ਕਿਹਾ ਪੁੱਤ ਮੈਨੂੰ ਤਾਂ ਆਪ ਨਹੀਂ ਆਉਂਦੀ ਹੈਗੀ, ਉਹ ਕਰਵਾ ਰਹੀ ਸੀਗੀ ਚਲੋ ਉਹਦੇ ਨਾਲ ਮੈਂ। ਅਤੇ ਇੱਥੇ ਵੈਸੇ ਸ਼ਾਨੂ ਵੀ ਫਿਰ ਆਪਣਾ ਆ ਗਿਆ ਸੀਗਾ, ਉਹਦੀ ਪੈਂਟ ਯਾਨੀ ਕਿ ਨਿਕਲੀ ਨਿਕਲਾਈ ਰਹਿੰਦੀ ਹੈ, ਉਹ ਅਸਲ 'ਚ ਵਾਸ਼ਰੂਮ ਜਾ ਕੇ ਆਇਆ ਸੀਗਾ ਤਾਂ ਕਰਕੇ। ਅਤੇ ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀਗੀ ਆਪਣਾ ਹੇਅਰ ਵਾਸ਼ ਕਰਨ। ਅਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਅਤੇ ਪਲੀਜ਼ ਫੁੱਲ ਵਾਚ ਕਰਨਾ। ਅਤੇ ਇੱਥੇ ਵੈਸੇ ਮੈਂ ਹੇਅਰ ਆਪਣੇ ਵਾਸ਼ ਕਰ ਰਹੀ ਸੀਗੀ, ਬਾਲ ਧੋਂਦੀ ਸੀਗੀ। ਬਾਥਰੂਮ 'ਚ ਨਾ ਪਤਾ ਨਹੀਂ ਕੀ ਗੱਲ ਹੈ, ਹੁਣ ਮੈਨੂੰ ਨਾ ਘਬਰਾਹਟ ਹੋਣ ਲੱਗੀ ਜਦੋਂ ਮੈਂ ਨਹਾਉਂਦੇ ਆਪਣਾ ਸਿਰ ਧੋਂਦੀ ਹਾਂ ਨਾ, ਇੱਕੋ ਲਗਤ ਘਬਰਾਹਟ ਜਿਹੀ ਹੁੰਦੀ ਹੈ, ਸਾਹ ਜਿਹੇ ਜਿਵੇਂ ਫੁੱਲਦੇ ਨੇ ਨਾ, ਐਂ ਹੁੰਦੇ ਨੇ। ਮੈਂ ਚੱਲ ਮੈਂ ਅੱਜ ਬਾਹਰ ਹੀ ਧੋ ਲੈਂਦੀ ਹਾਂ ਸਿਰ, ਹੈ ਨਾ, ਤਾਂ ਕਰਕੇ ਮੈਂ ਬਾਹਰ ਹੀ ਆਪਣਾ ਇੱਥੇ ਆਰਾਮ ਨਾਲ ਧੋ ਲਿਆ ਸੀਗਾ। ਅਤੇ ਬੱਚੇ ਆਪਣਾ ਇੱਥੇ ਉਹੀ ਬੋਲ ਨਾਲ ਖੇਲ ਰਹੇ ਸੀਗੇ ਅਤੇ ਜੋਏ ਵੀ ਆਪਣਾ ਖੇਲ ਰਿਹਾ ਸੀਗਾ। ਅਤੇ ਗਰਮੀ ਤਾਂ ਬਸ ਪੁੱਛੋ ਹੀ ਨਾ, ਗਰਮੀ ਨੇ ਤਾਂ ਬਹੁਤ ਜ਼ਿਆਦਾ ਤੰਗ ਕੀਤਾ ਪਿਆ, ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਪੱਖੇ ਨੀਚੇ ਤਾਂ ਠੀਕ ਲੱਗਦਾ, ਅਗਰ ਜੇ ਆਪਾਂ ਬਾਹਰ ਆ ਜਾਂਦੇ ਹਾਂ ਪੱਖਿਆਂ ਤੋਂ ਇਲਾਵਾ, ਫਿਰ ਸਾਹ ਜਿਹਾ ਯਾਨੀ ਕਿ ਬਹੁਤ ਘੁਟਨ ਜਿਹੀ ਹੁੰਦੀ ਹੈ। ਗਰਮੀ ਨੇ ਬਹੁਤ ਉਹ ਕੀਤਾ ਪਿਆ। ਹੁਣ ਵੀ ਦੇਖੋ ਮੈਂ ਸਿਰ ਧੋ ਕੇ, ਹੈ ਨਾ, ਪੱਖੇ ਨੀਚੇ ਬੈਠ ਕੇ, ਪੈ ਕੇ ਨੀਚੇ ਵਾਲ ਲਟਕਾ ਕੇ ਫੇਰ ਸੁਕਾਏ ਸੀਗੇ ਵਾਲ, ਕਿਉਂਕਿ ਮੈਨੂੰ ਨਾ ਪਤਾ ਨਹੀਂ ਕੀ ਗੱਲ ਹੈ, ਗਰਮੀ ਕੁਝ ਜ਼ਿਆਦਾ, ਮੈਂ ਕਹਿੰਦੀ ਗਰਮੀ ਤਾਂ ਚਲੋ ਹੋ ਹੀ ਪਈ ਹੈ। ਕਈ ਵਾਰੀ ਮੈਂ ਪੁੱਛਦੀ ਹੁੰਦੀ ਹਾਂ ਬੱਚੇ ਨੂੰ ਵੀ ਤੁਹਾਨੂੰ ਵੀ ਇੰਨੀ ਗਰਮੀ ਲੱਗਦੀ ਹੈ, ਵੀ ਮੈਨੂੰ ਪਤਾ ਨਹੀਂ ਕਿਉਂ ਇੰਨੀ ਮਹਿਸੂਸ ਹੁੰਦੀ ਹੈ। ਅਤੇ ਲਓ ਜੀ, ਇੱਥੇ ਮੈਂ ਆਪਣਾ ਸਿਰ ਸੁਰ ਵਾਹ ਕੇ ਅਤੇ ਇੱਧਰਲੇ ਰੂਮ 'ਚ ਆ ਗਈ ਸੀਗੀ। ਇਹ ਰੂਮ ਦਾ ਥੋੜ੍ਹਾ ਕੁ ਪੱਖਾ ਚੱਲਦਾ ਤੇਜ਼ ਤੇਜ਼ ਵੀ ਚੱਲਦਾ ਕੁਛ। ਇੱਧਰ ਕੱਪੜੇ ਇੱਧਰ ਹੀ ਪਏ ਸੀਗੇ, ਮੈਂ ਕਿਹਾ ਚਲੋ ਮੈਂ ਇੱਥੇ ਬੈਠੀ ਬੈਠੀ ਹੈ ਨਾ ਕੱਪੜੇ ਤੈਅ ਲਗਾ ਲੈਂਦੀ ਹਾਂ। ਦੋ ਦਿਨਾਂ ਦੇ ਕੱਪੜੇ ਆਪਣੇ ਇੱਥੇ ਹੀ ਪਏ ਸੀਗੇ ਚੇਅਰ 'ਤੇ ਵੀ ਬੈਠੇ ਬੈਠੇ ਚਲੋ ਇਹਨਾਂ ਨੂੰ ਤੈਅ ਲਗਾ ਲੈਂਦੇ। ਅਤੇ ਜਿੱਥੇ ਮੈਂ ਫਿਰ ਉੱਥੇ ਇਹ ਸਾਰੇ ਹੁੰਦੇ ਨੇ, ਹੈ ਨਾ। ਅਤੇ ਇੱਥੇ ਹੁਣ ਰਮਣੀਤ ਦੇ ਡੈਡੀ ਲੈ ਕੇ ਆਏ ਸੀਗੇ ਸ਼ੇਕਰ, ਸ਼ੇਕਰ ਲੈ ਕੇ ਆਏ ਸੀਗੇ। ਸ਼ਾਨੂ ਗਿਆ ਸੀਗਾ ਨਾਲ, ਸ਼ਾਨੂ ਕਹਿੰਦਾ ਮੰਮਾ ਮੈਨੇ ਲੈਣਾ, ਮੈਨੇ ਲੈਣਾ। ਮੈਂ ਕਿਹਾ ਪੁੱਤ ਤੇਰੇ ਕੋਲੇ ਤਾਂ ਹੈਗੀ ਹੈ ਨਾ ਪਾਣੀ ਵਾਲੀ ਬੋਤਲ, ਅਤੇ ਮੈਂ ਕਿਹਾ ਤੇਰੇ ਵਾਸਤੇ ਨਹੀਂ ਹੈਗਾ ਇਹ। ਅਤੇ ਫਿਰ ਰੋ ਰਿਹਾ ਸੀਗਾ ਹੁਣ ਇਹ ਵੀ ਮੰਮਾ ਮੈਨੂੰ ਵੀ ਦਵਾਓ, ਮੈਨੂੰ ਵੀ ਦਵਾਓ। ਮੈਂ ਕਿਹਾ ਇਹ ਵੱਡਿਆਂ ਵਾਸਤੇ ਹੁੰਦਾ ਇਹ, ਇਹਨੂੰ ਮੈਂ ਇੰਝ ਕਹਿ ਰਹੀ ਸੀਗੀ। ਅਤੇ ਇਹ ਆਪਣੇ ਆਪਣੇ ਲਈ ਲੈ ਕੇ ਆਏ ਨੇ ਰਮਣੀਤ ਦੇ ਡੈਡੀ।
ਵੀ ਕਈ ਵਾਰੀ ਚਲੋ ਕਿਤੇ ਜਾਂਦੇ ਨੇ, ਪਾਣੀ ਵਗੈਰਾ ਚਲੋ ਲੈ ਜਾ ਕਰਨਗੇ। ਤੇ ਇੱਥੇ ਬਸ ਆਪਣੇ ਫੋਨ ਤੇ ਗੱਲ ਕਰ ਰਹੇ ਸੀਗੇ। ਇੱਥੇ ਮੈਂ ਸ਼ਾਨ ਨੂੰ ਕਹੀ ਜਾਂਦੀ ਸੀਗੀ ਵੀ ਪੁੱਤ ਵੀ ਰੌਲਾ ਨਾ ਪਾ, ਇੱਕ ਵਾਰੀ ਡੈਡੀ ਨੂੰ ਨਾ ਕੰਮ ਵਾਲੇ ਨਾਲ ਗੱਲ ਕਰ ਲੈਣ ਦੇ, ਵੀ ਫੇਰ ਆਪਾਂ ਗੱਲਬਾਤ ਕਰਦੇ ਹਾਂ, ਫਿਰ ਤੈਨੂੰ ਦਵਾ ਕੇ ਲੈ ਕੇ ਆਉਂਦੇ ਹਾਂ। ਐਵੇਂ ਜਿੱਦ ਕਰੀ ਜਾਂਦਾ ਸੀਗਾ ਇਹ। ਤੇ ਇੱਥੇ ਹੁਣ ਰਮਣੀਤ ਵੀ ਲੱਗ ਰਿਹਾ ਸੀਗਾ, ਕਹਿੰਦਾ ਮੰਮਾ ਮੈਨੇ ਲੈਣਾ, ਮੈਨੇ ਲੈਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਹੀ ਤੂੰ ਵੀ ਲੈ ਲਈ ਹੈ ਨਾ ਤੇ ਡੈਡੀ ਵੀ ਲੈ ਲਿਆ ਕਰਨਗੇ। ਤੇ ਇੱਥੇ ਵੈਸੇ ਇਹ ਮੇਰੇ ਜਿਹੜੇ ਕੱਪੜੇ ਤੈਅ ਕਰਨ ਵਾਲੇ ਪਏ ਸੀਗੇ, ਉਹਦੇ ਉੱਤੇ ਬਹਿ ਗਏ ਸੀਗੇ। ਮੈਂ ਕਿਹਾ ਤੁਸੀਂ ਤਾਂ ਜ਼ਿਆਦਾ ਹੀ ਮੱਧ ਤੇ ਕੱਪੜੇ ਇਹ, ਐਂ ਕਰਕੇ ਇਹਨਾਂ ਨੂੰ ਹੱਸਦੀ ਸੀਗੀ ਮੈਂ ਵੀ ਮੈਂ ਚਲੋ ਕੱਪੜੇ ਇੱਥੇ ਤੈਅ ਵਗੈਰਾ ਸਾਰੇ ਲਾ ਲੈਂਦੀ ਹਾਂ। ਤੇ ਫਰੈਂਡ, ਜਿਹੜੇ ਚੈਨਲ ਤੇ ਨਵੇਂ ਆ ਗਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤੇ ਜਿਹੜੇ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਵਾਚ ਕਰ ਲਈ, ਪਲੀਜ਼ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਨਾ ਹੈ ਨਾ। ਤੇ ਇੱਥੇ ਨਾ ਬਸ ਐਂ ਕਹਿ ਰਹੇ ਸੀਗੇ, ਜਿਹੜਾ ਪਹਿਲਾਂ ਇੱਕ ਹੋਰ ਇਹ ਤੋਂ ਪਹਿਲਾਂ ਲੈ ਕੇ ਆਏ ਸੀਗੇ ਸ਼ੇਕਰ, ਵੀ ਉਹ ਜ਼ਿਆਦਾ ਵਧੀਆ ਸੀਗਾ ਕਿ ਇਹ, ਰਮਣੀਤ ਨੂੰ ਪੁੱਛ ਰਹੇ ਸੀਗੇ ਹੈ ਨਾ। ਵੀ ਰਮਣੀਤ ਥੋੜ੍ਹਾ ਜਿਹਾ ਢੱਕਣ ਨਾ ਕਦੇ ਖੋਲ ਦਿੰਦਾ ਸੀਗਾ, ਕਦੇ ਬੰਦ ਕਰ ਦਿੰਦਾ ਸੀ। ਉਹ ਕਹਿ ਰਹੇ ਸੀਗੇ ਵੀ ਲੂਜ ਹੋ ਜਾਊਗਾ, ਵੀ ਪਹਿਲਾਂ ਵਾਲਾ ਵੀ ਆਪਾਂ ਨੇ ਤਾਂ ਹੀ ਮੋੜਿਆ ਇਹ, ਐਂ ਕਰਕੇ ਚਲੋ ਇਹਨੂੰ ਸਮਝਾ ਰਹੇ ਸੀਗੇ। ਤੇ ਇੱਥੇ ਬਸ ਮੈਂ ਹੁਣ ਇਹ ਸਾਰੇ ਕੱਪੜੇ ਨੇ ਜਿਹੜੇ ਹੈ ਨਾ ਤੈਅ ਲਾ ਕੇ ਅਲਮਾਰੀ ਦੇ ਵਿੱਚ ਰੱਖ ਦੇਵਾਂਗੀ। ਤੇ ਮਸਾਂ ਹੀ ਇਹਨਾਂ ਦੀ ਵਾਰੀ ਆਈ ਹੈ। ਸੱਚੀ ਇਹ ਤੈਅ ਲਾਉਣੇ ਮੈਨੂੰ ਬਹੁਤ ਜ਼ਿਆਦਾ ਔਖੇ ਲੱਗਦੇ ਨੇ। ਕਈ ਵਾਰੀ ਤਾਂ ਸਾਡੇ ਯਾਨੀ ਕਿ ਕੱਪੜੇ ਚੇਅਰ ਤੇ ਹੀ ਖਤਮ ਹੋ ਜਾਂਦੇ ਨੇ, ਯਾਨੀ ਕਿ ਦੁਬਾਰੇ ਧੋਣ ਵਾਲੇ ਹੋ ਜਾਂਦੇ ਨੇ, ਪਾ ਪਾ ਕੇ ਚੇਅਰ ਤੋਂ ਹੀ ਪਾ ਲੈਂਦੇ ਹਾਂ ਅਸੀਂ। ਤੇ ਲਓ ਜੀ, ਉਸ ਤੋਂ ਬਾਅਦ ਹੁਣ ਰਮਣੀਤ ਦੇ ਡੈਡੀ ਨੇ ਲਾਤਾ ਸੀਗਾ ਔਡਰ ਮੈਨੂੰ। ਉਹ ਕਹਿੰਦੇ ਵੀ ਵੀ ਮੇਰੇ ਜਿਹੜੇ ਇਹ ਲੋਅਰਾਂ ਵਗੈਰਾ ਪਈਆਂ ਨੇ, ਇਹਨਾਂ ਦੇ ਸਿਲਾਈ ਲਗਾ ਦੇ। ਅੱਜ ਪਹਿਲੀ ਵਾਰੀ ਲਗਾ ਰਹੀ ਹਾਂ ਮੈਂ ਉਹਨਾਂ ਦੇ, ਨਹੀਂ ਤਾਂ ਆਪ ਹੀ ਚਲੋ ਉਹਨਾਂ ਨੂੰ ਮਸ਼ੀਨ ਵਗੈਰਾ ਚਲਾਉਣੀ ਆਉਂਦੀ ਹੈ ਨਾ, ਆਪ ਹੀ ਲਗਾ ਲੈਂਦੇ ਹੁੰਦੇ ਨੇ। ਤੇ ਇੱਥੇ ਫਿਰ ਮੈਂ ਬੱਚਿਆਂ ਦੀ ਵੀ ਲੋਅਰਾਂ ਤੇ ਤੇ ਇਹਨਾਂ ਦੀ ਵੀ ਉਹ ਤੇ ਲਗਾ ਦੇਵਾਂਗੀ ਲੋਅਰ ਤੇ ਹੈ ਨਾ, ਟਾਂਕਾ ਵਗੈਰਾ ਜਿਹੜੇ ਹੈਗੇ ਨੇ ਲਾਉਣ ਵਾਲੇ। ਕੀ ਹੁੰਦਾ ਪਤਾ, ਜਿਹੜੇ ਆਪਾਂ ਸਿਲਾਈ ਵਗੈਰਾ ਕਰਦੇ ਹਾਂ, ਟਾਂਕੇ ਟੱਲੇ ਸੱਚੀ ਬਹੁਤ ਜ਼ਿਆਦਾ ਔਖੇ ਲੱਗਦੇ ਨੇ ਲਾਉਣੇ। ਸੂਟ ਸਿਉਣਾ ਫਿਰ ਵੀ ਆਸਾਨ ਲੱਗਦਾ, ਪਰ ਜਿਹੜੇ ਟਾਂਕੇ ਹੁੰਦੇ ਨੇ ਬਹੁਤ ਜ਼ਿਆਦਾ ਔਖੇ ਹੁੰਦੇ ਨੇ। ਕਹਿੰਦੇ ਹੁੰਦੇ ਨੇ ਦਰਜੀ ਦੇ ਤਾਂ ਆਪ ਦੇ ਬਟਨ ਕਾਜ ਜਿਹੜੇ ਹੁੰਦੇ ਨੇ ਉਧੜੇ ਹੋਏ ਹੁੰਦੇ ਨੇ ਬਟਨ, ਹੈ ਨਾ। ਮੇਰੇ ਨਾਲ ਖੁਦ ਐਵੇਂ ਹੁੰਦਾ, ਮੈਂ ਸ਼ਰਟ ਸਾਰੀ ਆਪਣੀ ਬਣਾ ਲੈਂਦੀ ਹਾਂ, ਪਰ ਜਿਹੜੇ ਬਟਨ ਹੁੰਦੇ ਨੇ ਲਾਉਣ ਵਾਲੇ ਉਹ ਛੱਡ ਦਿੰਦੀ ਹੁੰਦੀ ਹਾਂ, ਲੈ ਵੀ ਆਉਂਦੀ ਹਾਂ ਬਟਨ। ਇੰਨਾ ਯਾਨੀ ਕਿ ਉਹ ਹੋ ਜਾਂਦਾ ਆਪਦੇ 'ਤੇ ਨਹੀਂ, ਯਾਨੀ ਕਿ ਇੰਨਾ ਉਹ ਮਿਹਨਤ ਜਿਹੀ ਹੁੰਦੀ ਹੈਗੀ ਕੱਪੜਿਆਂ ਵਗੈਰਾ 'ਤੇ। ਅਗਰ ਜੇ ਕੋਈ ਸੂਟ ਬਣਾਉਣ ਨੂੰ ਸੋਚਦੇ ਹਾਂ ਤਾਂ ਸੱਚੀ ਇੰਨਾ ਦਿਮਾਗ ਖਰਾਬ ਹੋ ਜਾਂਦਾ ਵੀ ਕੀ ਡਿਜ਼ਾਇਨ ਬਣਾਈਏ, ਕੀ ਡਿਜ਼ਾਇਨ ਬਣਾਈਏ। ਜਦ ਤੱਕ ਸੋਚਦੇ ਹਾਂ ਫਿਰ ਮਾਇੰਡ 'ਚ ਆਉਂਦਾ ਵੀ ਚਲੋ ਫੇਰ ਬਣਾਵਾਂਗੇ, ਉਹ ਫੇਰ ਫੇਰ ਤੇ ਸੱਚੀ ਇੰਨੇ ਦਿਨ ਲੱਗ ਜਾਂਦੇ ਨੇ ਆਪਣੇ ਕੱਪੜੇ ਬਣਾਉਣ 'ਤੇ। ਤੇ ਲਓ ਜੀ, ਇੱਥੇ ਹੁਣ ਰਮਣੀਤ ਕਹਿੰਦਾ ਮੰਮਾ ਮੈਨੂੰ ਸਟੈਪਲਰ ਮਿਲਿਆ ਨਹੀਂ। ਮੈਂ ਕਿਹਾ ਲਿਆ ਮੈਨੂੰ ਫੜਾ, ਮੈਂ ਇੱਥੇ ਇਹਨੂੰ ਸਟੈਪ ਕਰ ਦਿੰਦੀ ਹਾਂ ਨਾ, ਸਿਲਾਈ ਲਗਾ ਦਿੰਦੀ ਹਾਂ ਇਹਨਾਂ 'ਤੇ। ਆਪ ਸੀਗੇ ਪ੍ਰਿੰਟ ਜੇ ਕਢਵਾਏ ਹੋਏ ਸੀਗੇ ਰਮਣੀਤ ਨੇ, ਮੈਨੇ ਇਹਨਾਂ 'ਤੇ ਸਿਲਾਈ ਓ ਲਗਾਤੀ। ਮੈਂ ਕਿਹਾ ਲੈ ਤੇਰਾ ਪੱਕਾ ਕੰਮ ਕਰਤਾ ਇਹ। ਤੇ ਚਲੋ ਜੀ, ਇੱਥੇ ਮੈਂ ਟਾਂਕੇ ਟੁੰਕੇ ਲਗਾਤੇ ਸੀਗੇ। ਇਸ ਰੂਮ ਦੇ ਵਿੱਚ ਸੱਚੀ ਗਰਮੀ ਬਹੁਤ ਜ਼ਿਆਦਾ। ਇੱਧਰ ਮੇਰਾ ਯਾਨੀ ਕਿ ਕੰਮ ਕਰਨ ਨੂੰ ਬਿਲਕੁਲ ਵੀ ਨਹੀਂ ਮਨ ਕਰਦਾ ਹੈਗਾ, ਕਟਿੰਗ ਸ਼ਟਿੰਗ ਕਰਨ ਨੂੰ ਹੈ ਨਾ ਜਮਾਂ ਹੀ ਨਹੀਂ ਜੀ ਕਰਦਾ ਹੈਗਾ। ਜਿੱਦੇ ਚਲੋ ਮੀਂਹ ਪੈਂਦਾ ਸੀਗਾ ਉੱਦੇ ਤਾਂ ਯਾਨੀ ਕਿ ਦੋ ਚਾਰ ਦਿਨ ਠੀਕ ਸੀਗਾ, ਅਤੇ ਹੁਣ ਫੇਰ ਬਸ ਇੱਥੋਂ ਮਨ ਜਿਹਾ ਮੇਰਾ ਤਾਂ ਉਖੜਿਆ ਪਿਆ ਇਹ ਨਵੇਂ ਰੂਮ 'ਚ। ਸੱਚੀ ਬਹੁਤ ਜ਼ਿਆਦਾ ਗਰਮੀ ਹੈ, ਗਰਮੈਸ਼ ਬਹੁਤ ਹੈ ਇਹਦੇ 'ਚ, ਕਿਉਂਕਿ ਇਹਦੇ ਉੱਤੇ ਹੈ ਨਹੀਂ ਗਾ ਚਵਾਰਾ ਹੈ ਨਾ, ਛੱਤ ਨੰਗੀ ਹੈ, ਜਿਹਦੇ ਕਰਕੇ ਗਰਮ ਬਹੁਤ ਹੈ ਇਹ। ਅਤੇ ਮੈਂ ਹੁਣ ਰਮਨੀਤ ਦੇ ਡੈਡੀ ਨੂੰ ਕਿਹਾ ਅੱਜ ਵੀ ਤੁਸੀਂ ਮੇਰਾ ਯਾਨੀ ਕਿ ਕਾਊਂਟਰ ਉੱਧਰਲੇ ਰੂਮ 'ਚ ਹੀ ਲਗਾ ਦਿਓ ਜੇ ਮੇਰੇ ਤੋਂ ਕੰਮ ਕਰਵਾਉਣਾ ਹੈ ਨਾ, ਜੇ ਦੋ ਪੈਸੇ ਮੇਰੇ ਤੋਂ ਕਮਵਾਉਣੇ ਨੇ, ਤਾਂ ਕਰਕੇ ਮੈਂ ਕਿਹਾ ਮੇਰਾ ਤਾਂ ਉੱਧਰਲੇ ਰੂਮ 'ਚ ਹੀ ਲਗਾ ਦਿਓ ਹੈ ਨਾ ਕਾਊਂਟਰ। ਅਤੇ ਲਓ ਜੀ, ਇੱਥੇ ਹੁਣ ਫਿਰ ਮੈਂ ਲੱਗ ਗਈ ਸੀਗੀ, ਸ਼ਾਮ ਹੋ ਗਿਆ ਸੀਗਾ। ਇੱਥੇ ਰੱਖੀ ਸੀਗੀ ਆਪਾਂ ਨੇ ਸਾਬਤੀ ਮੂੰਗੀ ਅਤੇ ਛੋਲਿਆਂ ਦੀ ਦਾਲ। ਗਰਮ ਪਾਣੀ ਹੋ ਗਿਆ ਸੀਗਾ, ਪਾਤੇ ਸੀ ਆਪਾਂ ਨੇ, ਅਤੇ ਨਾਲ ਹੀ ਪਾਤੇ ਸੀਗੇ ਆਪਾਂ ਨੇ ਪਿਆਜ਼, ਟਮਾਟਰ, ਹਰੀ ਮਿਰਚਾਂ, ਅਤੇ ਨਾਲੇ ਪਾਤੇ ਸੀਗੇ ਆਪਾਂ ਨੇ ਨੂਣ, ਮਿਰਚ, ਹਲਦੀ ਹੈ ਨਾ। ਧਨੀਆ ਪਾਊਡਰ ਹੈ ਨਹੀਂ ਸੀਗਾ, ਖਤਮ ਹੋ ਗਿਆ ਸੀਗਾ। ਬਸ ਫਿਰ ਆਪਾਂ ਨੇ ਨੂਣ, ਮਿਰਚ, ਧਨੀਆ ਪਾਊਡਰ ਹੀ ਪਾਇਆ ਸੀ, ਥੋੜ੍ਹਾ ਕੁ ਪਾਤਾ ਤੇਲ ਹੈ ਨਾ। ਵੈਸੇ ਇਹਨੂੰ ਆਪਾਂ ਹੁਣ ਸੀਟੀ ਲਵਾ ਦੇਵਾਂਗੇ। ਸੀਟੀਆਂ ਇਹਦੇ 'ਤੇ ਨਾ ਕਾਫੀ ਲੱਗਦੀਆਂ ਨੇ, ਕਿਉਂਕਿ ਇਹ ਦਾਲ ਨਾ ਜਿਹੜੀ ਛੇਤੀ ਰਲਦੀ ਨਹੀਂ ਹੈਗੀ, ਜਾਂ ਫਿਰ ਇਹਨੂੰ ਪਹਿਲਾਂ ਭਿਓ ਕੇ ਰੱਖਣਾ ਪੈਂਦਾ ਹੈ ਨਾ, ਯਾਨੀ ਕਿ ਤਿੰਨ ਚਾਰ ਘੰਟੇ। ਮੈਂ ਪਹਿਲਾਂ ਨਹੀਂ ਭਿਓਈ ਸੀਗੀ, ਮੇਰੀ ਇਹੀ ਗਲਤੀ ਹੋ ਗਈ ਸੀਗੀ। ਅਗਰ ਜੇ ਮੈਂ ਪਹਿਲਾਂ ਭਿਓ ਦਿੰਦੀ ਫਿਰ ਵਧੀਆ ਬਣ ਜਾਣੀ ਸੀਗੀ, ਵਧੀਆ ਤਾਂ ਬਣੀ ਹੈ, ਯਾਨੀ ਕਿ ਛੇਤੀ ਬਣ ਜਾਣੀ ਸੀਗੀ। ਅਤੇ ਇੰਨੇ ਆਪਣੀ ਦਾਲ ਬਣਦੀ ਸੀਗੀ। ਇੱਥੇ ਮੈਂ ਫਟਾਫਟ ਲੱਗ ਗਈ ਸੀਗੀ ਭਾਂਡੇ ਧੋਣ, ਜਿਹੜੇ ਆਪਣੇ ਪਏ ਸੀਗੇ ਦੋ ਚਾਰ ਕੁ, ਮੈਂ ਕਿਹਾ ਲੱਗੇ ਹੱਥ ਇਹਨਾਂ ਨੂੰ ਵੀ ਰਗੜ ਦਿੰਦੀ ਹਾਂ, ਕਿਉਂਕਿ ਜਦੋਂ ਮੈਂ ਕਿਚਨ 'ਚ ਕੋਈ ਵੀ ਕੰਮ ਕਰਦੀ ਹਾਂ ਤਾਂ ਜਿਹੜੇ ਭਾਂਡੇ ਪਏ ਹੁੰਦੇ ਨੇ ਚਾਰ ਕੁ, ਉਹਦੀ ਮੈਂ ਮਾਂਜਦੀ ਹੁੰਦੀ ਹਾਂ ਹੈ ਨਾ, ਐ ਹੁੰਦਾ। ਅਤੇ ਲਓ ਜੀ, ਫਟਾਫਟ ਆਪਾਂ ਭਾਂਡੇ ਮਾਂਜ ਦਿੰਦੇ ਹਾਂ। ਅਤੇ ਵੀਡੀਓ ਹੈ ਨਾ ਪਲੀਜ਼ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰਨਾ ਹੈ ਨਾ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਅਤੇ ਮੈਂ ਕਿਸ ਟੋਪਿਕ 'ਤੇ ਵੀਡੀਓ ਪਾਵਾਂ, ਸਿਲਾਈ 'ਤੇ ਪਾਵਾਂ ਜਾਂ daily vlog, dailyruiteen ਹੈ ਨਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀ ਮੈਂ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਕਨਫਿਊਜ਼ ਵੀ ਹੋਈ ਪਈ ਹਾਂ ਵੀ ਆਪਾਂ ਕਿਸ 'ਤੇ ਹੈ ਨਾ ਉਹ ਪਾਇਆ ਕਰੀਏ ਵੀਡੀਓ। ਤੇ ਲਓ ਜੀ, ਇੱਥੇ ਮੈਂ ਫਟਾਫਟ ਹੁਣ ਭਾਂਡੇ ਧੋ ਦਿੰਦੀ ਹਾਂ। ਇੱਕ ਟੂਟੀ ਤਾਂ ਯਾਨੀ ਕਿ ਆਪਣੀ ਜਦੋਂ ਬਾਹਰਲੀ ਚੱਲਦੀ ਉਦੋਂ ਘੱਟ ਹੋ ਜਾਂਦੀ ਹੈ। ਹੁਣ ਪਤਾ ਨਹੀਂ ਬਾਹਰੇ ਹੈ ਨਾ ਸ਼ਾਨੂ ਹੋਰਾਂ ਨੇ ਟੂਟੀ ਚਲਾਈ ਹੋਈ ਸੀਗੀ, ਘੱਟ ਚੱਲਦੀ ਸੀਗੀ, ਇੱਕ ਤੇਜ਼ ਚੱਲਦੀ ਸੀਗੀ, ਐ ਹੋ ਜਾਂਦਾ ਇਹ। ਅਤੇ ਫਟਾਫਟ ਆਪਾਂ ਇੱਥੇ ਹੁਣ ਭਾਂਡੇ ਧੋ ਕੇ ਅਤੇ ਫਿਰ ਲਸਣ ਲੁਸਣ ਛਿੱਲ ਕੇ ਲਾਵਾਂਗੇ ਆਪਾਂ ਤੜਕਾ। ਗਰਮੀ ਇਸ ਟਾਈਮ ਪੁੱਛੋ ਹੀ ਨਾ ਤੁਸੀਂ। ਮੈਂ ਤਾਂ ਬਸ ਐਂ ਸੀਗਾ ਫਟਾਫਟ ਭਾਂਡੇ ਧੋਵਾਂ, ਪੱਖੇ ਨੀਚੇ ਜਾਵਾਂ। ਥੋੜ੍ਹਾ ਕੁ ਕੰਮ ਕਰਦੀ ਸੀ, ਪੱਖੇ ਨੀਚੇ ਬਹਿ ਜਾਂਦੀ, ਥੋੜ੍ਹਾ ਕੁ ਕੰਮ ਕਰਦੇ ਪੱਖੇ ਨੀਚੇ ਜਾਂਦੇ। ਇੰਨੀ ਗਰਮੀ 'ਚ ਤਾਂ ਸੱਚੀ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ ਸੀਗਾ, ਹੁੰਦਾ ਸੀਗਾ ਵੀ ਕੋਈ ਬਣਿਆ ਬਣਾਏ ਦੇ ਜੋ, ਕੋਈ ਕੰਮ ਹੀ ਕਰ ਜੋ ਹੈ ਨਾ, ਐਂ ਹੁੰਦਾ ਸੀਗਾ। ਅਤੇ ਚਲੋ ਜੀ, ਇੱਥੇ ਆਪਣੇ ਭਾਂਡੇ ਵੀ ਧੁਲ ਗਏ ਨੇ। ਹੁਣ ਆਪਾਂ ਥੋੜ੍ਹਾ ਕੁ ਸੈਲਫ 'ਤੇ ਵੀ ਆਪਾਂ ਆਪਣਾ ਕੱਪੜਾ ਮਾਰ ਦੇਵਾਂਗੇ ਅਤੇ ਫਿਰ ਆਪਾਂ ਗੁੰਨਾਂਗੇ ਆਟਾ ਥੋੜ੍ਹੇ ਜਿਹੇ ਕੁ ਪੱਖਿਆਂ ਦੀ ਹਵਾ ਲੈ ਕੇ, ਅਤੇ ਉਸ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਦਾਲ ਨੂੰ ਤੜਕਾ ਹੈ ਨਾ।
ਇਹ ਹੈਗੇ ਸੀਗੇ ਆਪਣੇ ਦੁਪਹਿਰ ਦੇ ਭਾਂਡੇ।
ਜੀ ਰਲ ਤਾਂ ਗਈ ਦੇਖੋ ਆਪਣੀ ਦਾਲ।
ਤੇ ਆ ਦੇਖੋ, ਦਾਲ ਆਪਣੀ ਕਾਫੀ ਟਾਈਮ ਬਾਅਦ ਰਲੀ ਹੈ, ਘੱਟੋ ਘੱਟ ਹੋ ਗਿਆ ਸੀ ਮੈਨੂੰ ਅੱਧਾ ਪੌਣਾ ਘੰਟੇ ਮੰਗੂ, ਯਾਨੀ ਕਿ ਸੀਟੀਆਂ ਚੱਲਦੀ ਰਹੀਆਂ, ਫਿਰ ਕਿਤੇ ਜਾ ਕੇ ਦੇਖੋ ਬਣੀ ਸੀਗੀ, ਰਲ ਗਈ। ਪਰ ਦਾਲ ਹਾਂ ਸੱਚੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਮੈਂ ਫਸਟ ਟਾਈਮ ਸਾਬਤੀ ਮੂੰਗੀ ਦਾਲ ਬਣਾਈ ਸੀਗੀ। ਤੇ ਇੱਥੇ ਹੁਣ ਪਾ ਲਿਆ ਆਪਾਂ ਨੇ ਤੇਲ, ਇਹਨੂੰ ਆਪਾਂ ਲਾਵਾਂਗੇ ਤੜਕਾ। ਤੇ ਨਾਲੇ ਪਾ ਲਿਆ ਆਪਾਂ ਨੇ ਦੇਖੋ ਪਿਆਜ਼, ਉਹ ਜੀਰਾ, ਕੜੀ ਪੱਤਾ ਤੇ ਲਸਣ, ਇਹ ਤਿੰਨੇ ਚੀਜ਼ਾਂ ਦਾ ਤੜਕਾ ਲਗਾਵਾਂਗੇ, ਹੈ ਨਾ। ਲਸਣ ਤੋਂ ਬਿਨਾਂ ਤਾਂ ਯਾਨੀ ਕਿ ਦਾਲ ਨੂੰ ਤੜਕਾ ਸਵਾਦ ਹੀ ਨਹੀਂ ਲੱਗਦਾ ਹੈਗਾ, ਅਗਰ ਵਿੱਚ ਲਸਣ ਨਾ ਹੋਵੇ। ਲਸਣਾਂ ਦਾ ਹੀ ਜਿਹੜਾ ਟੇਸਟ ਹੁੰਦਾ, ਉਹੀ ਦਾਲ ਨੂੰ ਜਿਹੜਾ ਚਾਰ ਚੰਨ ਲਗਾ ਦਿੰਦਾ ਟੇਸਟ ਦੇ ਵਿੱਚ, ਹੈ ਨਾ। ਤੇ ਚਲੋ ਜੀ ਫਰੈਂਡ, ਇੱਥੇ ਆਪਣਾ ਲੱਗ ਗਿਆ ਦਾਲ ਨੂੰ ਤੜਕਾ। ਰੋਟੀ ਆਟਾ ਗੁੰਨ ਲਿਆ ਸੀਗਾ ਮੈਂ, ਤੇ ਰੋਟੀ ਵੀ ਹੁਣ ਬਸ ਫਟਾਫਟ ਬਣਾ ਲੈਂਦੇ ਆਪਾਂ। ਆ ਦੇਖੋ, ਦਾਲ ਕਾਫੀ ਟੇਸਟੀ ਬਣੀ ਸੀਗੀ। ਅਗਰ ਜੇ ਆਪਾਂ ਇਹਦੇ 'ਚ ਮਲਾਈ ਮਲੂਈ ਪਾ ਦਿੰਦੇ, ਹੈ ਨਾ, ਮੱਖਣ ਮੁੱਖਣ, ਤਾਂ ਇਹ ਦਾਲ ਮੱਖਣੀ ਬਣ ਜਾਣੀ ਸੀਗੀ। ਚਲੋ ਜੀ, ਬੱਚਿਆਂ ਨੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਧੀ ਸੀ ਰੋਟੀ। ਸ਼ਾਨੂ ਤਾਂ ਯਾਨੀ ਕਿ ਪਰਲੇ ਘਰੇ ਖਾ ਕੇ ਆਇਆ ਸੀਗਾ ਰੋਟੀ ਮੰਮੀ ਕੰਨੀਓ, ਹੈ ਨਾ। ਉਹ ਵੀ ਯਾਨੀ ਕਿ ਸ਼ਾਮ ਨੂੰ ਮੰਮੀ ਕੰਨੀ ਚਲਾ ਗਿਆ ਸੀਗਾ ਜਿੱਦ ਜੀ ਕਰਕੇ। ਮੈਂ ਕਿਹਾ ਚਲੋ ਕਾਫੀ ਦੇਰ ਹੋ ਗਈ, ਦਿਨ ਹੋ ਗਏ ਗਏ ਨੇ ਸੀਗਾ ਇਹ। ਤੇ ਇੱਥੇ ਦੇਖੋ ਹੁਣ ਆ ਗਿਆ ਸੀਗਾ ਰਾਤ ਨੂੰ ਮੰਮੀ ਦੇ ਨਾਲ, ਸ਼ਾਨੂ ਮੰਮੀ ਦੇ ਨਾਲ ਆਇਆ ਸੀਗਾ। ਦੇਖੋ ਹੁਣ ਇੱਥੇ ਟਾਈਮ ਸ਼ਾਇਦ ਸਵਾ ਕੁ ਨੌ ਕੁ ਵਜੇ ਦਾ ਹੋ ਗਿਆ ਸੀਗਾ, ਤੇ ਮੰਮੀ ਆਈ ਸੀਗੇ ਇਹਨੂੰ ਛੱਡਣ। ਤੇ ਇਹ ਹੈਗਾ ਸੀਗਾ ਮੇਰੇ ਯਾਨੀ ਕਿ ਦਿਓਰ ਦਾ ਬੇਟਾ ਛੋਟਾ, ਦੋਨੋਂ ਹਾਣ ਹਾਣ ਦੇ ਨੇ, ਥੋੜ੍ਹਾ ਜਿਹਾ ਫਰਕ ਹੈ ਇਹਨਾਂ ਦਾ। ਤੇ ਮੰਮੀ ਖੜੇ ਸੀਗੇ, ਸ਼ਾਮ ਨੂੰ ਮੰਮੀ ਨੂੰ ਛੱਡਣ ਆਏ ਸੀਗੇ, ਤੇ ਇਹ ਲੈ ਕੇ ਆਏ ਸੀਗਾ ਮੰਮੀ ਦੀ ਪੀੜ੍ਹੀ ਚੱਕ ਕੇ। ਕਹਿੰਦਾ ਮੈਂ ਤਾਂ ਆਪਣੇ ਘਰੇ ਲੈ ਕੇ ਜਾਊਂਗਾ, ਐਂ ਕਹਿਣ ਲੱਗ ਗਿਆ ਮੰਮੀ ਨੂੰ ਪੀੜ੍ਹੀ। ਪਤਾ ਨਹੀਂ ਕੀ ਇਹਦਾ ਮੋਟਰਸਾਈਕਲ ਜਿਹਾ ਬਣਾ ਕੇ ਖੇਲਦਾ ਹੁੰਦਾ ਸੀਗਾ ਇਹ। ਤੇ ਚਲੋ ਜੀ ਫਰੈਂਡ, ਅੱਜ ਦੇ ਵਲੋਗ ਦਾ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਥੇ ਰਮਣੀਤ ਨੇ ਕਰ ਲਾਤੀ ਸੀਗੀ ਆਪਣੀ ਦਾਦੀ ਨੂੰ ਸਿਫਾਰਿਸ਼, ਕਹਿੰਦਾ ਦਾਦੀ ਮੈਨੂੰ ਲੋਅਰ ਦਵਾ ਕੇ ਲੈ ਕੇ ਆਓ, ਹੈ ਨਾ। ਕਹਿੰਦਾ ਮੈਨੂੰ ਲੋਅਰ ਚਾਹੀਦੀ ਹੈ, ਤਾਂ ਕਰਕੇ। ਤੇ ਚਲੋ ਜੀ ਫਰੈਂਡ, ਦਾਦੀ ਹੁਣ ਦਵਾ ਕੇ ਲੈ ਕੇ ਆਊਗੀ ਰਮਣੀਤ ਨੂੰ ਲੋਅਰ, ਤੁਹਾਨੂੰ ਜ਼ਰੂਰ ਦਿਖਾਵਾਂਗੇ ਅਗਲੇ ਵੀਡੀਓ ਦੇ ਵਿੱਚ। ਤੇ ਆਪਾਂ ਕਰਦੇ ਹਾਂ ਫਿਰ ਅੱਜ ਦੇ ਵਲੋਗ the and. ਤੇ ਹੁਣ।